ਸਤਿਕਾਰਤ ਪਿਆਰੇ ਵੀਰ ਅਮਰਜੀਤ ਸਿੰਘ ਬਡਗੁਜਰਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਵੀਰ ਜੀ, ਆਪਣੇ ਜਥੇਦਾਰ ਪੰਜੌਲੀ ਵੱਲੋਂ ਬਡਗੁਜਰਾਂ ਚੈਨਲ ਦੀ ਸ਼ੁਰੂਆਤ ਕਰਨ ਤੇ ਆਪ ਜੀ ਨੂੰ ਤੇ ਭਾਈ ਪੰਜੌਲੀ ਸਿੰਘ ਸਾਹਿਬ ਹੋਰਾਂ ਨੂੰ ਮੁਬਾਰਕ ਤੇ ਮੁਬਾਰਕ। ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਆ ਤੇ ਬਹੁਤ ਹੀ ਜ਼ਿਆਦਾ ਮਾਣ ਦੀ ਗੱਲ ਆ। ਤੁਸੀਂ ਇਹ ਦੇਖ ਲਓ, ਜੇਕਰ ਸ਼੍ਰੋਮਣੀ ਕਮੇਟੀ ਜਾਂ ਥੋੜ੍ਹੇ ਰਾਜਨੀਤਿਕ ਪਲੇਟਫਾਰਮ ਦੇ ਉੱਤੇ ਕੋਈ ਨਾ ਕੋਈ ਸਾਡੇ ਨਾਲ ਸੰਬੰਧਿਤ ਜਾਂ ਸਾਡੇ ਵਿੱਚੋਂ ਸਿੰਘ ਸਾਹਿਬ ਨੇ ਸਰਗਰਮੀ ਰੱਖੀ ਤੇ ਜਾਂ ਕਿਸੇ ਵੀ ਸਥਾਨ 'ਤੇ ਕਿਤੇ ਵੀ ਕਾਮਯਾਬ ਹੋਏ, ਆਪਦਾ ਨਾਮ ਬਣਾਇਆ ਤੇ ਆਪਦੀ ਥਾਂ ਬਣਾਈ, ਤਾਂ ਉਸ ਦਾ ਫਾਇਦਾ ਜੇਲ੍ਹਾਂ ਕੱਟਣ ਵਾਲੇ ਭੈਣ ਭਰਾਵਾਂ ਅਤੇ ਪਰਿਵਾਰਾਂ ਨੂੰ ਜ਼ਰੂਰ ਹੁੰਦਾ। ਪੁਰਾਣੇ ਸਮੇਂ ਦੇ ਵਿੱਚ ਮੈਨੂੰ ਚੰਗੀ ਤਰ੍ਹਾਂ ਯਾਦ ਆ, ਨਕਸਲਬਾੜੀਆਂ ਦੇ ਵਿੱਚੋਂ ਇੱਕ ਸਾਹਨੇਵਾਲ ਸੀਟ ਦੇ ਉੱਤੋਂ ਵੀਰ ਦਵਿੰਦਰ ਸਿੰਘ, ਕੋਈ ਇਸ ਤਰ੍ਹਾਂ ਦਾ ਨਾਂ ਸੀ, ਉਹ MLA ਬਣ ਗਿਆ ਸੀ ਤੇ ਕਾਂਗਰਸ ਦੇ ਵਿੱਚ ਰਲ ਕੇ। ਪਰ ਉਹਦੇ ਬਹੁਤ ਲੋਕਾਂ ਨੇ ਉਹਨੂੰ ਮਾੜਾ ਕਿਹਾ, ਗਲਤ ਕਿਹਾ, ਪਰ ਉਸ ਨੇ ਆਪਦੀ ਪਾਰਟੀ ਨਾਲ ਸੰਬੰਧਿਤ ਬਹੁਤ ਲੋਕਾਂ ਨੂੰ ਪੁਲਿਸ ਦੇ ਚੱਕਰ ਤੋਂ ਬਚਾਇਆ ਤੇ ਜਿਨ੍ਹਾਂ ਨੂੰ ਘਰੇ ਬੈਠਿਆਂ ਨੂੰ ਪਰੇਸ਼ਾਨ ਕਰਦੀ ਸੀ ਤੇ ਉਹਨਾਂ ਦੀ ਸਹਾਇਤਾ ਕੀਤੀ। ਤੇ ਸੋ ਇਸ ਤਰ੍ਹਾਂ ਜੇਕਰ ਪੰਜੋਲੀ ਸਾਹਿਬ ਨੇ ਇੰਨੀ ਮਤਲਬ ਤਕੜੀ ਸਰਗਰਮੀ ਰੱਖੀ ਆ ਸ਼੍ਰੋਮਣੀ ਕਮੇਟੀ ਦੇ ਵਿੱਚ, ਤਾਂ ਇਹਨਾਂ ਨੇ ਆਪਣੇ ਦੋਵੇਂ ਪਾਸੇ ਪੂਰੇ ਰੱਖੇ ਨੇ। ਸ਼੍ਰੋਮਣੀ ਕਮੇਟੀ ਦੇ ਲੀਡਰਾਂ ਦੇ ਨਾਲ ਵੀ ਆਪਦੇ ਪੂਰੇ ਚੰਗੇ ਤੇ ਡੂੰਘੇ ਸੰਬੰਧ ਬਣਾ ਕੇ ਰੱਖੇ, ਖਾਸ ਕਰਕੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਨਾਲ ਅਤੇ ਹੋਰ ਉਹਨਾਂ ਦੇ ਨਾਲ ਸੰਬੰਧਿਤ ਜਥੇਦਾਰਾਂ ਦੇ ਨਾਲ।
ਅਤੇ ਇਸ ਤੋਂ ਇਲਾਵਾ ਫਿਰ ਇਹਨਾਂ ਨੇ ਜਿਵੇਂ ਕਹਿ ਦਈਏ ਵੀ ਦਲ ਖਾਲਸਾ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਹੋਰ ਜਿੰਨੀਆਂ ਵੀ ਇਸ ਤਰ੍ਹਾਂ ਜੁਝਾਰੂ ਪੱਖ ਦੀਆਂ ਜਥੇਬੰਦੀਆਂ ਸੀ, ਇਹ ਸਭਨਾਂ ਨੂੰ ਪੂਰਾ ਸਹਿਯੋਗ ਵੀ ਦਿੱਤਾ ਅਤੇ ਸਭਨਾਂ ਨੂੰ ਨਿਮਾਣ ਦੇ ਵਿੱਚੋਂ ਉੱਠਣ ਦੇ ਲਈ ਸਹਾਇਕ ਵੀ ਹੋਏ ਅਤੇ ਸਮੇਂ-ਸਮੇਂ 'ਤੇ ਸਹਾਇਤਾ ਵੀ ਦਿੱਤੀ। ਅਤੇ ਮੈਨੂੰ ਚੰਗੀ ਤਰ੍ਹਾਂ ਯਾਦ ਆ, ਇੱਕ ਅਸੀਂ ਦਲ ਖਾਲਸਾ ਵੱਲੋਂ ਪ੍ਰੋਗਰਾਮ ਕੀਤਾ ਸੀਗਾ SYL ਦੇ ਉੱਤੇ, ਤਾਂ ਉਸ ਪ੍ਰੋਗਰਾਮ ਦੇ ਵਿੱਚ ਮੁੱਖ ਲੀਡਰ ਸਰਦਾਰ ਪੰਜੋਲੀ ਨੂੰ ਰੱਖਿਆ ਸੀ ਅਸੀਂ ਸਾਰਿਆਂ ਨੇ। ਤਾਂ ਉਸ ਸਮੇਂ ਪੁਲਿਸ ਦਾ ਬਹੁਤ ਜ਼ਿਆਦਾ ਦਬਦਬਾ ਸੀ ਅਤੇ ਆਪਣਾ ਪਾਸਾ ਜਿਹੜਾ ਮਾੜਾ ਮੋਟਾ ਸੀ ਵੀ, ਉਹ ਪੁਲਿਸ ਤੋਂ ਬਹੁਤ ਦਬਦਾ ਹੁੰਦਾ ਸੀਗਾ। ਤਾਂ ਉੱਥੇ ਜਦੋਂ ਪੱਤਰਕਾਰਾਂ ਨੇ ਕੈਮਰੇ ਲਾਏ ਤਾਂ ਮੈਨੂੰ ਯਾਦ ਆ, ਇਹਨਾਂ ਨੇ ਇੱਕ ਪੱਤਰਕਾਰ ਤੋਂ ਆਇਡੈਂਟੀ ਕਾਰਡ ਮੰਗ ਲਿਆ ਸੀ ਵੀ ਅਸੀਂ ਕੈਮਰਾ ਤਾਂ ਲਾਉਣ ਦਿਆਂਗੇ, ਪਹਿਲਾਂ ਆਇਡੈਂਟੀ ਕਾਰਡ ਦਿਖਾ, ਕਿਉਂਕਿ ਇਹਨਾਂ ਨੂੰ ਸ਼ੱਕ ਪਈ ਸੀ ਵੀ ਇਹ ਕੈਮਰਾ ਪੁਲਿਸ ਦਾ, ਵੀ ਅਸੀਂ ਪੁਲਿਸ ਦੇ ਕੈਮਰੇ ਨਹੀਂ ਲਾਉਣ ਦਿਆਂਗੇ। ਸੋ ਇਸ ਤਰ੍ਹਾਂ ਕਰਨਾ ਇੱਕ ਸਿਆਸੀ ਅਤੇ ਰਾਜਨੀਤਿਕ ਲੀਡਰ ਵੱਲੋਂ ਹੀ ਕੀਤਾ ਜਾ ਸਕਣਾ ਜਾਂ ਕੀਤਾ ਗਿਆ। ਅਤੇ ਜਿਹੜੇ ਸਾਡੇ ਵਿੱਚੋਂ ਉਸ ਵੇਲੇ ਪਾਵਰ ਦੇ ਵਿੱਚ ਆਉਣਾ ਚਾਹੁੰਦੇ ਸੀ, ਉਹਨਾਂ ਨੂੰ ਹਾਲੇ ਇੱਥੇ ਤੱਕ ਵੀ ਆਪਣੇ ਅਧਿਕਾਰ ਵਰਤਣ ਦੀ ਸਮਝ ਨਹੀਂ ਸੀ ਅਤੇ ਉਹ ਪਹਿਲੇ ਮਤਲਬ ਸਰੀਰਕ ਤਸ਼ੱਦਦ ਅਤੇ ਜ਼ਿਆਦਤੀਆਂ ਦੇ ਭੰਨੇ ਹੋਏ ਸੀਗੇ। ਸੋ ਇਸ ਤਰ੍ਹਾਂ ਮੇਰੇ ਕਹਿਣ ਦਾ ਭਾਵ ਇਹ ਆ ਵੀ ਅੱਜ ਜੇਕਰ ਸਿੱਖੀ ਦਾ ਗੁਲਾਬ ਸਾਰੇ ਪਾਸੇ ਹਰ ਪੱਖ ਤੋਂ ਖਿੜਿਆ ਹੋਇਆ ਸੁੰਦਰਤਾ ਦੇ ਨਾਲ ਦਿਖਾਈ ਦੇ ਰਿਹਾ ਅਤੇ ਸਿੱਖੀ ਦੀ, ਗੁਰਬਾਣੀ ਦੀ, ਆਜ਼ਾਦੀ ਦੀ ਖੁਸ਼ਬੋਈ ਬਣ ਰਿਹਾ, ਤਾਂ ਇਸ ਦੇ ਵਿੱਚ ਆਪਣੇ ਵੱਡੇ ਵੀਰ ਪੰਜੌਲੀ ਜੀ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਆ ਅਤੇ ਇਹ ਉਹਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਹਰ ਥਾਂ 'ਤੇ ਸਹਾਇਕ ਨੇ।
ਸੋ ਮੈਂ ਆਪਦੇ ਦਿਲੋਂ ਇਹਨਾਂ ਨੂੰ ਬਹੁਤ ਇੱਜ਼ਤ ਤੇ ਬਹੁਤ ਮਾਣ ਦਿੰਦਾ ਤੇ ਇਹਨਾਂ ਨੂੰ ਮੈਂ ਰਾਜਨੀਤਿਕ ਤੌਰ 'ਤੇ ਤੇ ਧਾਰਮਿਕ ਤੌਰ 'ਤੇ ਆਪਣੇ ਤਾਜ ਹੀ ਸਮਝਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।